ਖੋ ਕੇ ਚਿੱਟਾ ਖੋ ਕੇ ਭੱਗ ਗਿਆ।
ਨਹੀਂ ਨਹੀਂ ਕੀ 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 ਹਾਂ।
ਪਹਿਲਾਂ ਮੇਰੀ ਗੱਲ ਸੁਣੋ ਨਰੇਸ਼ ਜੀ।
ਨਕਲਾ ਪੁਲਿਸ ਰੋਜ਼ ਬਣਦਾ ਹੈ।
ਇੱਕ ਮਿੰਟ, ਇੱਕ ਮਿੰਟ, ਕੀ ਕੀ ਬਣ ਕੇ ਆਇਆ?
ਇਹ ਪੁਲਿਸ ਵਾਲਾ ਬਣ ਕੇ ਆਇਆ ਨਕਲੀ, ਠੀਕ ਹੈ, ਰੋਜ਼ ਬਣ
ਹਾਂ ਹਾਂ।
ਪੁਲਿਸ ਮੈਂ ਬੁਲਾਈ ਆ ਜੀ, ਪੁਲਿਸ ਬੁਲਾਈ ਆ ਮੈਂ।
ਕੇ ਆਨਾ, ਸਭ ਤੋਂ ਪੈਸੇ ਖੋ ਕੇ ਲੈ ਕੇ ਜਾਂਦਾ ਖੋਂਦਾ ਹੈ, ਰੋਜ਼ ਚਿੱਟਾ ਖੋਂਦਾ ਹੈ।
ਪਹਿਲਾਂ ਇੱਕ ਮਿੰਟ ਖੜ, ਨਹੀਂ ਨਹੀਂ, ਇੱਕ ਮਿੰਟ ਪਹਿਲਾਂ ਨਰੇਸ਼ ਜੀ, ਮੇਰਾ ਕਾਰਡ, ਮੇਰਾ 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 ਆਇਡੈਂਟੀ ਕਾਰਡ ਚੈੱਕ ਕਰ ਲਓ।
ਨਹੀਂ, ਇਹਦਾ ਫੋਨ ਗਿਰ ਗਿਆ, ਇਹਦਾ ਫੋਨ ਗਿਰ ਗਿਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਹ ਇੱਕ ਮਿੰਟ, ਇੱਕ ਸਟਾਫ ਵਾਲਾ ਕਹਿੰਦਾ
ਬਣ ਕੇ ਆਇਆ
ਪਤਾ ਕੀ ਕੀਤਾ ਜੀ? ਨਕਲੀ ਪੁਲਿਸ ਵਾਲਾ
ਰੋਜ਼ ਬਣ ਕੇ ਪੁਲਿਸ ਵਾਲਾ ਆਂਦਾ ਨਕਲੀ ਆ ਮੇਰੇ ਕੋਲ, ਇਹਦਾ ਫੋਨ ਗਿਰ ਗਿਆ।
ਨਹੀਂ, ਇਹ ਪੁਲਿਸ ਵਾਲਾ ਜੀ।
ਕੀ ਮੰਗਦਾ ਤੁਹਾਡੇ? ਇਹ ਕੀ ਕਰਦੇ ਆ?
ਇੱਕ ਮਿੰਟ, ਪਹਿਲਾਂ ਇੱਕ ਮਿੰਟ, ਮੇਰੀ ਗੱਲ ਸੁਣੋ ਜੀ।
ਗੱਲ ਸੁਣ। ਅ, ਇੱਕ ਮਿੰਟ, ਉਹ ਤੂੰ ਇੱਕ ਮਿੰਟ, ਤੂੰ ਉੱਥੇ ਖੜ ਪਿੱਛੇ।
ਮੈਂ ਨਾ ਪੀ ਇੱਕ ਮਿੰਟ, ਇੱਕ ਮਿੰਟ, ਸ਼ਾਸ਼ ਇੱਕ ਮਿੰਟ ਖੜ।
ਇਹ ਕਹਿੰਦਾ ਮੈਂ ਮੁਲਾਜ਼ਮ ਆ।
ਇਹ ਕਹਿੰਦਾ ਮੁਲਾਜ਼ਮ ਹੈ।
ਤੇ ਅਗਲੇ ਨੂੰ ਧੱਕਾ, ਪੈਸੇ ਖੋਲੇ ਆਏ ਤਾਂ ਭਾਈ।
ਪਹਿਲਾਂ ਪਹਿਲਾਂ ਮੇਰੀ ਗੱਲ ਛੱਡ, ਛੱਡ, ਛੱਡ ਯਾਰ।
ਆ ਕੀ ਨਾ ਆ ਆ ਵੀਡੀਓ ਬਣਦੀ ਹੈ।
ਮੈਂ ਮੈਂ ਪੁਲਿਸ ਬੁਲਾਈ ਹੈ ਜੀ ਹੁਣੀ,
ਹਾਂ।
ਪੁਲਿਸ
ਗੁਰਦਿੱਤ ਹੌਲਦਾਰ ਤੇ ਭੀਮ ਆਇਆ ਜੀ, ਤੇ ਮੈਂ ਟੱਪਿਆ ਸੀ ਉੱਥੋਂ ਦੀ।
ਨਹੀਂ, ਅੱਛਾ, ਤੂੰ ਤੂੰ ਇਹ ਕਿਹਾ ਬਣਿਆ ਵੀ ਤੂੰ ਕਹਿੰਦਾ ਮੈਂ ਗੱਲ ਸੁਣ,
ਨਹੀਂ ਜੀ, ਨਹੀਂ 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 ਕਿਹਾ ਜੀ, ਨਹੀਂ ਕਿਹਾ ਮੈਂ।
ਪੈਸੇ ਮੇਰੇ ਤੋਂ ਨਹੀਂ ਖੋਏ, ਲੁੱਟ ਮਾਰ।
ਨਕਲੀ ਸੀਆਈ ਸਟਾਫ।
ਕੋਈ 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 ਨਹੀਂ ਬਣੀ ਜੀ।
ਹਾਂ,
ਮੈਂ ਪੀਆਰਟੀਸੀ ਮੁਲਾਜ਼ਮ ਹਾਂ, ਮੇਰਾ ਆਇਡੈਂਟੀ ਕਾਰਡ ਚੈੱਕ ਕਰ ਲਓ।
ਹੁਣ ਪੀਆਰਟੀਸੀ ਡਰਾਈਵਰ ਇਹ ਕਹਿੰਦੇ ਸੀਆਈ ਸੀਆਈ ਸਟਾਫ ਦਾ ਤੂੰ ਮੁਲਾਜ਼ਮ ਬਣਿਆ।
ਪੀਆਰਟੀਸੀ ਹਾਂਜੀ, ਡਰਾਈਵਰ ਆ ਜੀ ਮੈਂ। ਨਹੀਂ, ਕੋਈ ਕੋਈ ਨਹੀਂ ਬਣਿਆ ਜੀ।
ਹਾਂ, ਮੁਲਾਜ਼ਮ ਬਣਦਾ ਰੋਜ਼,
ਆਹ ਦੇਖੋ ਜੀ, ਮੇਰਾ ਪੀਆਰਟੀਸੀ 'ਚ ਮੈਂ ਡਰਾਈਵਰ ਹੈਗਾ।
ਹਾਂ, ਆ ਫੜੀ ਯਾਰ ਬਾਈ। ਅੱਛਾ,
ਡਰਾਈਵਰ ਨਹੀਂ ਹੈ।
ਆਹ ਦੇਖੋ ਜੀ, ਮੈਂ ਡਰਾਈਵਰ ਹੈਗਾ। ਇਹ ਬੰਦਾ ਟੱਪ ਰਿਹਾ ਸੀ।
ਆ ਦੇ
ਫੜੀ ਬਾਈ ਯਾਰ ਮਾੜਾ ਜਿਹਾ, ਇੱਕ ਮਿੰਟ, ਆ ਫੜੀ, ਇੱਕ ਮਿੰਟ, ਆ ਆ
ਆਹ ਦੇਖੋ ਜੀ, ਉਹ ਬੰਦਾ।
ਇਹ ਕਹਿੰਦੇ ਤੁਸੀਂ ਪਹਿਲਾਂ ਵੀ ਆਏ ਹੋ ਇਹਦੇ ਕੋਲ।
ਮੈਂ ਜੀ ਜਨਾਬ, ਮੈਨੂੰ ਕੋਈ ਬੰਦਾ ਕਹਦੇ ਇੱਥੇ ਪਹਿਲਾਂ ਕਹਿੰਦੇ ਜੇ ਮੇਰੇ ਅ, ਅ, ਕੈਮਰੇ ਰਿਕਾਰਡਿੰਗ ਕਢਾ ਲਓ।
ਨਹੀਂ, ਤੁਸੀਂ ਜਦੋਂ ਇੱਕ ਇਹ ਨਸ਼ਾ ਕਰ ਰਹੇ ਸੀਗੇ, ਇੱਕ ਮਿੰਟ ਖੜਤਾ ਜਾ
ਇੱਕ ਮਿੰਟ ਯਾਰ,
ਅੰਕਲ, ਮੈਂ ਨਾ ਜੀ ਪੀਸੀਆਰ ਨੂੰ ਫੋਨ ਕੀਤਾ ਸੀਗਾ ਦੁਕਾਨ ਵਾਲੇ ਨੇ ਜੀ।
ਇੱਕ ਮਿੰਟ ਖੜਤਾ ਜਾਓ। ਤੁਸੀਂ ਨਸ਼ਾ ਤੁਸੀਂ ਜੇ ਨਸ਼ਾ ਕਰ ਰਹੇ ਸੀ, ਤੁਹਾਡਾ ਫਰਜ਼ ਸੀਗਾ ਪੁਲਿਸ ਨੂੰ ਬੁਲਾਉਣਾ।
ਓਏ ਨੰਬਰ ਹੈਗਾ ਤੇਰੇ ਕੋਲੇ?
ਮੈਂ ਬੁਲਾਇਆ ਸੀਗਾ ਜੀ, ਪੀਸੀਆਰ ਫੋਨ ਲਵਾਇਆ ਜੀ ਮੈਂ।
ਤੁਸੀਂ ਇਹ ਗੱਲ ਕਹੀਏ ਵੀ ਵੀ
ਤੁਸੀਂ ਝੂਠਾ ਆਈ
ਨਾ ਅੰਕਲ, ਮੇਰੇ ਮੇਰਾ ਆਈ- ਜਿਹੜੇ ਪੁਲਿਸ ਆਈਡੀ ਕਾਰਡ ਆਈਡੀ card ਕਹਿੰਦੇ ਜੀ ਉਹ ਜੀ ਕੀ ਇਹਨਾਂ ਨੇ ਮੇਰਾ ਫੋਨ ਫੜਿਆ ਇਹਨਾਂ ਨੇ ਮੇਰਾ ਜੀ।
ਆਈ ਕਾਰਡ ਕਿਵੇਂ ਗਿਰ ਗਿਆ? ਐਵੇਂ ਕਿਵੇਂ ਗਿਰ ਗਿਆ ਤੇਰਾ I card?
ਮੇਰਾ ਜੀ ਉਸ ਕਿਵੇਂ ਜੀ?
ਡਿਮਾਂਡ ਕੀਤੀ ਹੈ ਪੈਸੇ ਦੀ?
ਕੋਈ ਕੋਈ ਡਿਮਾਂਡ ਨਹੀਂ ਕੀਤੀ ਮੈਂ ਜੀ।
Demand ਕੀਤੀ ਹੈ ਸਰ।
ਜਨਾਬ, ਮੈਨੂੰ ਨਾਲ ਲੋੜ ਹੈ ਜੀ, ਮੈਂ ਮੈਂ ਵਧੀਆ ਆਪਣੀ ਨੌਕਰੀ ਕਰਦਾ ਮੈਂ ਜੀ।
ਮੈਂ ਮੁੰਡਾ ਲੈ ਕੇ ਆ ਜਾਊਂਗਾ, ਮੁੰਡੇ ਲੈ ਕੇ। ਸਾਡੇ ਕੋਲ ਹੈ ਸਰ ਇਹਦਾ, ਠੀਕ ਹੈ, ਇਹਦਾ ਲਾਇਸੈਂਸ ਸਾਡੇ ਕੋਲ ਹੈ।
ਲਾਇਸੈਂਸ ਆ ਜੀ।
ਬਾਈਕ भाग रहा था, ये लड़कों ने पकड़ा है, वो फोन गिर गया भागते हुए, ठीक है, जबरदस्ती हमने पकड़ा, वीडियो बनाई इसकी लड़कों ने, ठीक है, ਠੀਕ ਹੈ।
ਇਹਨਾਂ ਦੀ ਇਹਨਾਂ ਦੀ ਵੀਡੀਓ ਬਣੀ ਹੋਈ ਹੈ ਬੱਚੇ ਇਹਨਾਂ ਦੀ।
ਅਸੀਂ ਇਹ- ਮੇਰੇ ਇਹ ਇਹਨੇ ਸਾਡੀ ਵੀਡੀਓ ਬਣਾਈ, ਕਹਿੰਦਾ ਜਿੰਨੇ ਪੈਸੇ ਆ, ਉਹ ਵੀਡੀਓ ਬਣੀ ਪਈ ਹੈ ਇਹਦੇ ਫੋਨ 'ਚ, ਜਿੰਨੇ ਪੈਸੇ ਆ ਖੋ ਖੋ।
ਜੇ ਜਨਾਬ ਤੁਸੀਂ ਫੋਨ ਕਰਕੇ ਚੈੱਕ ਕਰ ਲਓ ਜੀ, ਫੋਨ ਫੋਨ ਚੈੱਕ ਕਰ ਲਓ ਜੀ, ਉਹਦੇ ਵਿੱਚ ਲਿਖਿਆ ਹੋਇਆ ਜੀ।
ਫੋਨ ਤੁਸੀਂ ਚੈੱਕ ਕਰ ਲੈਣਾ, ਇਹਦੇ ਫੋਨ 'ਚ ਵੀਡੀਓ ਹੈ ਮੇਰੀ ਪੈਸੇ ਖੋਂਦੀ ਦੀ।
ਇਹ ਇਹ ਨਸ਼ਾ ਕਰਦਾ ਸੀ ਮੁੰਡਾ ਖੜਾ ਜਿਹੜਾ ਆ ਆ ਮੁੰਡਾ।
ਤਾਂ ਕੌਣ ਜੀ? ਇਹ ਨਸ਼ਾ ਕਰਦਾ ਜੀ? ਹਾਂਜੀ ਹਾਂਜੀ।
ਤੂੰ ਵੇਖਿਆ ਸੀ? ਪ- ਪ- ਅਸੀਂ ਨਸ਼ਾ ਕਰ ਰਹੇ ਸੀ ਨਾ, ਅਸੀਂ ਚਿੱਟਾ ਲਾ ਰਹੇ ਸੀ ਨਾ, ਫਿਰ ਤੇਰਾ ਫਰਜ਼ ਸੀ ਚੱਕਣ ਦਾ।
ਤਾਂ ਤੁਸੀਂ ਨਸ਼ਾ ਕਰੀ ਨਸ਼ਾ।
ਪੁਲਿਸ ਵਾਲੇ ਨੂੰ ਬੁਲਾ ਰਿਹਾ ਤੂੰ ਸਾਡੇ ਤੋਂ ਪੈਸੇ ਔਰ ਤੂੰ ਕਿਉਂ ਮੰਗ ਰਿਹਾ?
ਨਹੀਂ ਪੈਸੇ ਭਾਈ ਮੈਂ
ਬੰਦੇ ਇੱਕ ਦਵਾਲੀ ਲੈ ਕੇ ਚੱਲੇ ਨੂੰ ਜੀ।
ਅੱਛਾ, ਇਹ ਜਿਵੇਂ ਇਹਨੇ ਦੱਸਿਆ, ਕਹਿੰਦੇ ਅਸੀਂ ਕਾਫੀ ਬੰਦੇ ਇੱਥੇ ਨਸ਼ਾ ਕਰਦੇ ਆ, ਚਾਲੀ ਤੋਂ
ਹਾਂਜੀ ਹਾਂਜੀ।
ਹਾਂਜੀ ਅੰਕਲ।
ਨਹੀਂ, ਸਾਡੇ ਕੋਲ ਧਿਆਨ ਜੇ ਹੋਏ ਤਾਂ ਅਸੀਂ ਉਹ ਵੀ ਫੜਾਂਗੇ।
ਪੰਜਾਹ ਜਾਣੇ।